ਦੀ ਸਾਂਝ ਕਬੂਲ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ ਵਾਹਿਗੁਰੂ ਜੀ ਕੀ ਫਤਿਹ।
ਜ਼ਿੰਦਗੀ ਕਿਵੇਂ ਚੱਲਦੀ ਹੈ ਜੀ?
ਜ਼ਿੰਦਗੀ ਬਹੁਤ ਹਸੀਨ ਚੱਲ ਰਹੀ ਹੈ ਜੀ।
ਜੀ, ਤੇ ਆਸ ਕਰਦੇ ਹਾਂ ਕਿ ਇਸੇ ਤਰ੍ਹਾਂ ਚੜ੍ਹਦੀ ਕਲਾ 'ਚ ਜ਼ਿੰਦਗੀ ਜਿਹੜੀ ਚੱਲੇ, ਕਿਉਂਕਿ ਜ਼ਿੰਦਗੀ ਦੇ ਵਿੱਚ ਉਤਰਾਅ ਚੜ੍ਹਾਅ ਹਰ ਇੱਕ ਦੇ ਆਉਂਦੇ ਆ, ਤੇ ਉਹ ਵੱਖਰੀ ਗੱਲ ਹੈ ਕੋਈ ਸਾਂਝਾ ਕਰਦਾ ਕਿ ਮੈਂ ਤਕਲੀਫ 'ਚ ਹਾਂ, ਕੋਈ ਵ- ਵੱਖਰੇ ਆਪ ਵਰਗੇ ਵੀ ਹੁੰਦੇ ਆ, ਨਹੀਂ ਜੀ ਚੜ੍ਹਦੀ ਕਲਾ 'ਚ ਹੈ, ਜੋ ਹੈ ਸੋ ਹੈ, ਚੜ੍ਹਦੀ ਕਲਾ 'ਚ ਹੀ ਹੈ।
ਦੇਖੋ, ਹਰ ਦਿਨ ਇੱਕ ਨਵਾਂ ਦਿਨ ਹੁੰਦਾ ਤੇ ਹਰ ਦਿਨ ਅਸੀਂ ਪੂਰੇ ਜੋਸ਼ ਦੇ ਨਾਲ ਆਪਣੀ ਜ਼ਿੰਦਗੀ ਦੀ ਸ਼ੁਰੂਆਤ ਕਰਦੇ ਹਾਂ।
ਹੂੰ
ਸੋ ਚੰਗੇ ਮਾੜੇ ਦਿਨ ਤਾਂ ਆਉਂਦੇ ਹੀ ਰਹਿੰਦੇ ਹੈ, ਤਾਂ ਮੇਰੇ ਅਕੋਰਡਿੰਗ ਸਾਨੂੰ ਕਦੀ ਨੈਗੇਟਿਵ ਨਹੀਂ ਹੋਣਾ ਚਾਹੀਦਾ, ਹੱਸ ਕੇ ਨਵੇਂ ਦਿਨ ਦੀ ਸ਼ੁਰੂਆਤ ਕਰਨੀ ਚਾਹੀਦੀ ਹੈ।
ਹੂੰ ਹੂੰ
ਉਹੀ ਤਾਂ ਜ਼ਿੰਦਗੀ ਤਾਂ ਚੱਲਦੀ ਰਹਿੰਦੀ ਹੈ, ਕਿਸੇ ਦੇ ਆਉਣ ਜਾਣ ਨਾਲ ਰੁਕਦੀ ਨਹੀਂ ਹੈ।
ਬਿਲਕੁਲ ਬਿਲਕੁਲ। ਨਾਲੇ ਇਹ ਵੀ ਕਹਿੰਦੇ ਨੇ, ਕਹਿੰਦੇ ਕਿ ਜੇ ਅੱਜ ਕੁਝ ਖਰਾਬ ਹੋਇਆ ਤਾਂ ਕੱਲ੍ਹ ਹੈ, ਇਹ ਨਵਾਂ ਦਿਨ, ਨਵੀਂ ਸ਼ੁਰੂਆਤ। ਪਾਸਟ ਤੋਂ ਅਸੀਂ ਨਾ ਕਈ ਵਾਰ ਕੀ ਹੁੰਦਾ ਜਗਮੀਤ, ਪਾਸਟ ਨੂੰ ਫੜ ਕੇ ਬੈਠ ਜਾਂਦੇ ਆ ਤੇ ਉਹ ਸਾਨੂੰ ਦਿੱਕਤ ਕਰਦਾ, ਨਾ ਤਾਂ ਸਾਨੂੰ ਉਹ ਪ੍ਰੈਜ਼ੈਂਟ ਜੀਉਣ ਦਿੰਦਾ, ਨਾ ਫਿਊਚਰ ਜੀਉਣ ਦਿੰਦਾ।
ਹੂੰ।
ਪਾਸਟ ਜਿਹੜਾ ਲੰਘ ਗਿਆ ਉਹ ਤੋਂ ਹਾਂ ਸਿੱਖਿਆ ਜਾ ਸਕਦਾ ਕਿ ਜੋ ਗਲਤੀਆਂ ਹੋਈਆਂ ਨੇ ਉਹਨਾਂ 'ਚ ਸੁਧਾਰ ਕੀਤਾ ਜਾ ਸਕਦਾ, ਪਰ ਉਹਨੂੰ ਫੜ ਕੇ ਬੈਠਣਾ ਉਹ ਕਈ ਵਾਰ ਅਸੀਂ ਦੇਖਿਆ ਕਿ ਕਾਫੀ ਜ਼ਿਆਦਾ ਨੁਕਸਾਨਦਾਇਕ ਹੁੰਦਾ ਹੈ।
ਹਾਂਜੀ, ਜਿਵੇਂ ਮੈਂ ਆਪਣੇ ਬੱਚਿਆਂ ਨੂੰ ਵੀ ਸਿਖਾਉਂਦੀ ਹਾਂ ਕਿ ਇੱਕ ਇਲਾਸਟਿਕ ਹੈ, ਇੱਕ ਨੋਰਮਲ ਜਿਹੀ ਐਗਜ਼ਾਮਪਲ ਦਿੰਦੀ ਹਾਂ ਮੈਂ। ਅਸੀਂ ਇਲਾਸਟਿਕ ਹੈ, ਤੁਸੀਂ ਫੜਿਆ ਇੱਕ ਸਿਰੇ ਤੋਂ, ਇੱਕ ਸਿਰੇ ਤੋਂ ਮੈਂ ਫੜਿਆ, ਅਸੀਂ ਜਿੰਨਾ ਖਿੱਚਾਂਗੇ ਅਤੇ ਉਹ ਉਨਾ ਹੀ ਲੰਬਾ ਹੁੰਦਾ ਜਾਏਗਾ।
ਹੂੰ ਹੂੰ
Then ਉਹ ਜਦੋਂ ਤੁਸੀਂ ਛੱਡਤਾ ਕੋਨਾ ਜਾਂ ਮੈਂ ਛੱਡਤਾ ਕੋਨਾ, ਅਤੇ ਉਹ ਤੁਹਾਡੇ ਵੱਜਿਆ ਜਾਂ ਮੇਰੇ ਵੱਜਿਆ, ਹਰਟ ਦੋਨਾਂ ਨੂੰ ਹੋਏਗਾ, ਤਕਲੀਫ ਦੋਵਾਂ ਨੂੰ ਹੋਏਗੀ।
ਹੂੰ ਹੂੰ
ਅਤੇ ਮੈਂ ਬੱਚਿਆਂ ਨੂੰ ਇਹੀ ਸਿਖਾਉਂਦੀ ਹੈ।
ਪਰ ਨਹੀਂ, ਜਿਹਦੇ ਜ਼ਿਆਦਾ ਵੱਜੂ ਉਹਦੇ ਜ਼ਿਆਦਾ ਹੋਊਗਾ, ਦੂਆ ਤਾਂ ਘੱਟ ਫੀਲ ਕਰੇ, ਜਿਹਦੇ ਵੱਜੇਗਾ ਉਹਦੇ ਤਾਂ ਜ਼ਿਆਦਾ ਹੋਏਗੀ।
ਉਹੀ ਹਾਂਜੀ, ਉਹੀ ਗੱਲ ਆ ਕਿ ਤਕਲੀਫ ਹੋਏਗੀ, ਹੈ ਨਾ।
ਹੂੰ ਬਿਲਕੁਲ, ਦੂਆ ਮਹਿਸੂਸ ਕਰ ਸਕਦਾ, ਪਰ ਜਿਹਦੇ ਵੱਜੀ ਆ ਉਹਦੇ ਜ਼ਿਆਦਾ ਹੋਏਗੀ।
ਅਤੇ ਉਸੇ ਹਾਂ, ਇਹ ਉਸੇ ਤਰ੍ਹਾਂ ਹੀ ਕਿ ਜੇਕਰ ਅਸੀਂ ਕੋਈ ਨੈਗੇਟਿਵ ਗੱਲ ਹੈ ਜਾਂ ਸਾਡੇ ਮਾਇੰਡ 'ਚ ਕੋਈ ਨੈਗੇਟਿਵ ਥੋਟ ਆ ਰਿਹਾ ਤਾਂ ਅਸੀਂ ਉਹਨੂੰ ਜਿੰਨਾ ਜ਼ਿਆਦਾ ਲੰਬਾ ਖਿੱਚਾਂਗੇ, ਉਹ ਤਕਲੀਫ ਦੇ ਕੇ ਜਾਏਗਾ।
ਹੂੰ ਹੂੰ ਹੂੰ
ਕਿਤੇ ਨਾ ਕਿਤੇ ਤਕਲੀਫ ਦੋਵਾਂ ਨੂੰ ਹੀ ਹੁੰਦੀ ਹੈ, ਕਿਉਂਕਿ ਜੇਕਰ ਅਸੀਂ ਗੱਲ ਖਿੱਚੀ ਜਾ ਰਹੇ ਹਾਂ ਤਾਂ ਦੋਵਾਂ ਨੂੰ ਤਕਲੀਫ ਦੇ ਹੋ ਹੁੰਦੀ ਹੈ, ਇੱਕ ਨੋਰਮਲ ਗੱਲ ਹੈ।
ਹੂੰ ਹੂੰ ਬਿਲਕੁਲ। ਹੂੰ
ਅਤੇ ਇਸ ਕਰਕੇ ਛੱਡਣੇ ਚਾਹੀਦੇ ਗਿਲੇ ਸ਼ਿਕਵੇ, ਗਿਲੇ ਸ਼ਿਕਵੇ ਛੱਡ ਕੇ ਅਤੇ ਜ਼ਿੰਦਗੀ ਦੀ ਸ਼ੁਰੂਆਤ ਜਿਹੜੀ ਆ ਹੱਸ ਕੇ ਕਰਨੀ ਚਾਹੀਦੀ।
ਹੂੰ ਕਈ ਟੀਚਰ ਸਾਡੇ ਇੰਨੇ ਦਿਲ ਦੇ ਕਰੀਬ ਨੇ ਕਿ ਉਹਨਾਂ ਦੀਆਂ ਸਮਝਾਈਆਂ ਹੋਈਆਂ ਗੱਲਾਂ ਅੱਜ ਵੀ ਅਸੀਂ ਭੁੱਲ ਨਹੀਂ ਸਕਦੇ। ਹਰ ਇੱਕ ਟੀਚਰ ਦਾ ਆਪਣਾ ਅੰਦਾਜ਼ ਹੈ ਸਮਝਾਉਣ ਦਾ, ਹਰ ਇੱਕ ਟੀਚਰ ਦੀ ਆਪਣੀ ਇੱਕ ਪਰਸਨੈਲਿਟੀ ਹੁੰਦੀ ਹੈ।
ਅਤੇ ਉਹ ਪਰਸਨੈਲਿਟੀ ਕਈ ਵਾਰ ਬੱਚੇ ਦੇ ਮਨ ਦੇ ਉੱਪਰ ਇੰਨੀ ਡੂੰਘੀ ਛਾਪ ਛੱਡ ਜਾਂਦੀ ਹੈ ਕਿ ਹਮੇਸ਼ਾ ਉਹਦੇ ਮਨ ਦੇ ਵਿੱਚ ਰਹਿੰਦੀ ਹੈ ਜਦ ਤੱਕ ਉਹਦੀ ਜ਼ਿੰਦਗੀ ਹੈ, ਅਤੇ ਉਹ ਕਾਮਯਾਬੀ ਵੀ ਕਿਤੇ ਨਾ ਕਿਤੇ ਬਹੁਤ ਸਾਰੀਆਂ ਗੱਲਾਂ ਦੀ ਉਹ ਮਿਲਦੀ ਹੈ। ਅਤੇ ਸਾਨੂੰ ਇਹ ਚਾਹੀਦਾ ਕਿ ਅਸੀਂ ਪ੍ਰੋਫੈਸ਼ਨ ਤਾਂ ਸਾਡਾ ਹੈ ਆਪ ਜੀ ਦਾ ਟੀਚਿੰਗ ਦਾ, ਖਾਸ ਤੌਰ 'ਤੇ ਮਾਪਿਆਂ ਨੂੰ ਇਹ ਚਾਹੀਦਾ ਕਿ ਜਿਵੇਂ ਕਈ ਟੀਚਰ ਨਾ ਆਪਣੇ ਬੱਚਿਆਂ ਨੂੰ ਇੰਨੇ ਪਿਆਰ ਨਾਲ ਸਮਝਾਉਂਦੇ ਨੇ ਅਤੇ ਇੰਨੀਆਂ ਪਿਆਰੀਆਂ ਗੱਲਾਂ ਕਰਦੇ ਨੇ, ਜੇ ਕਿਤੇ ਮਾਪੇ ਵੀ, ਕਿਉਂਕਿ ਪਹਿਲੇ ਟੀਚਰ ਤਾਂ ਗੁਰੂ ਤਾਂ ਮਾਂ ਹੀ ਹੈ, ਪਿਓ ਹੈ, ਅਤੇ ਜੇ ਕਿਤੇ ਮਾਪੇ ਉਸ ਲੈਵਲ 'ਤੇ ਜਿਵੇਂ ਕਈ ਟੀਚਰ, ਕਿਉਂਕਿ ਮੈਨੂੰ ਲੱਗਦਾ ਜਿੰਨੇ ਸਾਡੇ ਦਰਸ਼ਕ ਨੇ ਉਹਨਾਂ ਦੇ ਵਿੱਚ ਵੀ ਜਿਹੜੇ ਸਕੂਲ 'ਚ ਪੜ੍ਹੇ ਨੇ ਜਾਂ ਕਾਲਜਾਂ 'ਚ ਪੜ੍ਹੇ ਨੇ, ਉਹਨਾਂ ਨੂੰ ਵੀ ਆਪਣੇ ਕਈ ਕਿੰਨੇ ਕਿੰਨੇ ਪ੍ਰੋਫੈਸਰ ਹੁੰਦੇ ਆ, ਕਿੰਨੇ ਟੀਚਰ ਹੁੰਦੇ ਆ, ਉਹਨਾਂ ਦੀਆਂ ਯਾਦਾਂ ਜਿਹੜੀਆਂ ਉਹਨਾਂ ਦੀਆਂ ਕਹੀਆਂ ਗੱਲਾਂ ਯਾਦ ਹੋਣਗੀਆਂ। ਸੋ ਉਹਨਾਂ 'ਤੇ ਅਸੀਂ ਕੁਦਰਤੀ ਤਰੀਕੇ ਨਾਲ ਆਟੋਮੈਟਿਕਲੀ ਜਿਹੜਾ ਉਹਨਾਂ 'ਤੇ ਅਸੀਂ ਅਸਰ ਵੀ ਕਰਦੇ ਹਾਂ ਅਤੇ ਉਹਨੂੰ ਮੰਨਦੇ ਵੀ ਹਾਂ। ਸੋ ਮਾਪਿਆਂ ਲਈ ਇਹ ਚੈਲੰਜ ਹੋ ਜਾਂਦਾ ਕਿ ਬੱਚੇ ਗੱਲ ਨਹੀਂ ਮੰਨਦੇ ਸਾਡੀ, ਪਰ ਉਸ ਟੀਚਰ ਦੀ ਗੱਲ ਛੇਤੀ ਮੰਨ ਲੈਂਦੇ ਨੇ। ਇਹ ਕਾਰਨ ਕੀ ਹੈ ਅਤੇ ਉਹ ਕੋਸ਼ਿਸ਼ ਕਿਵੇਂ ਕਰਨ ਮਾਪੇ ਵੀ ਕਿ ਅਸੀਂ ਵੀ ਉਸ ਪੱਧਰ ਦੇ ਉੱਪਰ ਆਪਣੀ ਪਰਸਨੈਲਿਟੀ ਨੂੰ ਬਣਾ ਸਕੀਏ?
ਹੂੰ। ਦੇਖੋ, ਕਿਤੇ ਨਾ ਕਿਤੇ ਜਿਹੜਾ ਅੱਜ ਸਾਡਾ ਟਾਈਮ ਚੱਲ ਰਿਹਾ, ਸਮਾਂ ਚੱਲ ਰਿਹਾ ਹੈ, ਪੇਰੈਂਟਸ ਵਰਕਿੰਗ ਹੈ, ਦੋਨੋਂ ਹਸਬੈਂਡ ਵਾਈਫ ਜੋਬ ਕਰਦੇ ਹੈ ਅਤੇ ਬੱਚੇ ਘਰੇ ਇਕੱਲੇ ਰਹਿੰਦੇ ਹੈ।
ਹੂੰ ਜੀ।
ਇਕੱਲਤਾ ਉਹਨਾਂ ਨੂੰ ਕਿਤੇ ਨਾ ਕਿਤੇ ਖਾਲੀ ਕਰ ਰਹੀ ਹੈ ਅਤੇ ਸਕੂਲ ਦੇ ਵਿੱਚ ਬੱਚਾ ਆਉਂਦਾ ਹੈ, ਟੀਚਰਸ ਦੇ ਨਾਲ ਟਾਈਮ ਸਪੈਂਡ ਕਰਨ ਨੂੰ ਮਿਲਦਾ।
ਹੂੰ ਜੀ।
ਸਭ ਤੋਂ ਵੱਡੀ ਗੱਲ ਇਹ ਕਿ ਹੁਣ ਜੇ ਮੈਂ ਟੀਚਰ ਹਾਂ ਤਾਂ ਮੇਰੇ ਵਿੱਚ ਬੱਚੇ ਮਦਰ ਫਿਗਰ ਦੇਖਣਗੇ ਕਿ ਬੱਚੇ ਅਟੈਚਮੈਂਟ ਫੀਲ ਕਰਦੇ ਹੈ।
ਜੀ। ਹੂੰ ਹੂੰ
ਸਭ ਤੋਂ ਪਹਿਲਾਂ ਤਾਂ ਬੱਚੇ ਦਾ ਦਿਲ ਜਿੱਤਣਾ ਬਹੁਤ ਜ਼ਰੂਰੀ ਹੁੰਦਾ ਹੈ ਕਿ ਅਗਰ ਤੁਸੀਂ ਬੱਚੇ ਦਾ ਦਿਲ ਜਿੱਤ ਲੈਂਦੇ ਹੋ, ਤੁਸੀਂ ਉਹਦੇ ਲਈ ਆਈਡਲ ਬਣ ਜਾਂਦੇ ਹੋ, ਫਿਰ ਉਹ ਤੁਹਾਡੀ ਨਿੱਕੀ ਨਿੱਕੀ ਗੱਲ ਨੋਟ ਕਰਨ ਲੱਗ ਜਾਂਦੇ ਹੈ ਕਿ ਸਾਡੇ ਜਿਹੜੇ ਮੈਮ ਹੈ ਉਹ ਕਿਸ ਤਰ੍ਹਾਂ ਬੋਲਦੇ ਹੈ, ਅਸੀਂ ਉਹਨਾਂ ਤੋਂ ਸਿੱਖਣਾ।
ਹੂੰ ਜੀ।
ਉਹ ਛਾਪ ਪੈ ਜਾਂਦੀ ਆ, ਉਹ ਸਾਡੇ ਦਿਲ ਦੇ ਉੱਤੇ ਛਪ ਜਾਂਦੀ ਹੈ ਅਤੇ ਜਦੋਂ ਬੱਚੇ ਦੇ ਦਿਲ ਦੇ ਉੱਤੇ ਛਾਪ ਪੈਣ ਲੱਗ ਜਾਵੇ ਤਾਂ ਬੱਚਾ ਬਦਲਣਾ ਸ਼ੁਰੂ ਹੋ ਜਾਂਦਾ ਹੈ।
ਬਿਲਕੁਲ। ਹੂੰ ਜੀ। ਹੂੰ
ਅਤੇ ਹੁਣ ਬੇਸਿਕਲੀ ਅਗਰ ਗੱਲ ਕਰੀਏ ਤਾਂ ਟਰਿਪ 'ਤੇ ਲੈ ਕੇ ਜਾਈਦਾ ਸਟੂਡੈਂਟਸ ਨੂੰ, ਤਾਂ ਟਰਿਪ ਦੇ ਉੱਪਰ ਵੀ ਉਹ ਟੀਚਰ ਨਾਲ ਟਾਈਮ ਸਪੈਂਡ ਕਰਦੇ ਹੈ।
ਹੂੰ
ਟੀਚਰ ਨਾਲ ਟਾਈ ਟਾਈਮ ਸਪੈਂਡ ਕਰਨ ਨਾਲ ਉਹਨਾਂ ਨੂੰ ਅਟੈਚਮੈਂਟ ਬਣ ਗਈ। ਉਹ ਜਦੋਂ ਅਟੈਚਮੈਂਟ ਬਣੀ ਤਾਂ ਉਹ ਆਪਣੇ ਟੀਚਰ 'ਤੇ ਭਰੋਸਾ ਕਰੇਗਾ, ਨਾ ਕਿ ਕੋਈ ਥਰਡ ਪਰਸਨ ਆ ਕੇ ਅਗਰ ਉਹਨਾਂ ਨੂੰ ਕੋਈ ਗੱਲ ਬੋਲੇ ਕਿ ਤੁਸੀਂ ਸਾਡੇ ਤੋਂ ਇਹ ਲੈ ਲਓ ਜਾਂ ਇੱਦਾਂ ਕਰ ਲਓ, ਉਹ ਨਹੀਂ ਸੁਣੇਗਾ।
ਜੀ। ਬਿਲਕੁਲ ਬਿਲਕੁਲ। ਜੀ। ਹੂੰ ਹੂੰ ਹੂੰ
ਦੂਜੀ ਗੱਲ ਇਹ ਹੈ ਕਿ ਪੇਰੈਂਟਸ ਕੋਲ ਸਮਾਂ ਘੱਟ ਹੋਣ ਦੇ ਕਾਰਨ ਹੀ ਜਿਹੜੇ ਸਟੂਡੈਂਟ ਹੈ ਉਹ ਟੀਚਰਸ ਵੱਲ ਆ ਰਹੇ ਹੈ। ਔਰ ਅੱਜ ਦੇ ਟਾਈਮ ਦੇ ਵਿੱਚ ਅਗਰ ਗੱਲ ਕਰੀਏ ਤਾਂ ਟੀਚਰਸ ਵੀ ਆਪਣੇ ਬੱਚਿਆਂ, ਆਪਣੇ ਘਰ ਤੋਂ ਬਜਾਏ ਉਹਨਾਂ ਨੂੰ ਜ਼ਿਆਦਾ ਟਾਈਮ ਦਿੰਦੇ ਹੈ। ਉਹ ਘਰ ਆਪਣੇ ਬੱਚੇ ਨੂੰ ਓਨਾ ਟਾਈਮ ਨਹੀਂ ਦੇ ਪਾਉਂਦੇ ਕਿਉਂਕਿ ਬਿਜ਼ੀ ਲਾਈਫ ਹੁੰਦੀ ਹੈ, ਸੁਬਾਹ ਉੱਠਣਾ, ਸਕੂਲ ਆਉਣਾ।
ਹੂੰ ਜੀ। ਅੱਛਾ, ਤੁਹਾਡਾ ਮਤਲਬ ਕਿ ਇੱਕ ਟੀਚਰ ਵੀ ਆਪਣੇ ਬੱਚੇ ਨੂੰ ਉਹ ਟਾਈਮ ਨਹੀਂ ਦੇ ਪਾਉਂਦਾ ਜਿਹੜਾ ਸਟੂਡੈਂਟ ਨੂੰ ਦੇ ਦਿੰਦਾ।
ਹਾਂ, ਸਟੂਡੈਂਟ ਨੂੰ ਦੇ ਪਾਉਂਦਾ।
ਹੂੰ, ਬਿਲਕੁਲ।
ਇਸ ਕਰਕੇ ਹੁਣ ਸਾਡੇ ਬੱਚੇ ਉਹ ਵੀ ਕੱਲ੍ਹ ਨੂੰ ਕਹਿਣਗੇ ਕਿ ਸਾਡੇ ਮੈਮ ਨੇ ਸਾਨੂੰ ਇਹ ਗੱਲ ਬੋਲੀ ਸੀ, ਮੰਮਾ ਤੁਸੀਂ ਗਲਤ ਹੋ ਜਾਂ ਪਾਪਾ ਤੁਸੀਂ ਗਲਤ ਹੋ, ਮੇਰੇ ਟੀਚਰ ਨੇ ਸਿਖਾਇਆ ਕਿ ਪਹਿਲੇ ਗੁਰੂ ਗੁਰੂ ਨਾਨਕ ਦੇਵ ਜੀ ਹੈ ਤਾਂ ਉਹੀ ਹੈ।
ਹੂੰ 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 ਹੂੰ
ਉਹ ਇੱਕ ਛਾਪ ਪੈਦਾ ਹੋਊਗੀ, ਉਹ ਜਿਹੜੀ ਛਾਪ ਹੈ ਉਹ ਟੀਚਰ ਨੇ ਪੈਦਾ ਕੀਤੀ ਹੈ, ਨਾ ਕਿ ਅਸੀਂ ਕ- ਪੈਦਾ ਕਰ ਸਕੇ ਬੱਚੇ ਦੇ ਮਨ।
ਹੂੰ।